ਅੱਜ ਅਸੀਂ ਤੁਹਾਡੇ ਅੱਗੇ ਅਜਿਹੀ ਦਾ ਉਦਾਹਰਨ ਲੈ ਕੇ ਆਇਆ ਪੰਜਾਬੀ ਨੌਜਵਾਨ ਹੈਗਾ ਬਹੁਤ ਹੀ ਛੋਟੀ ਉਮਰ ਹੈਗੀ ਆ ਜਿਸ ਨੇ ਇਹ ਸੋਚਿਆ ਕਿ ਪੰਜਾਬ ਦੇ ਵਿੱਚ ਰਹਿ ਕੇ ਹੀ ਪੰਜਾਬ ਦੀ ਧਰਤੀ ਤੇ ਰਹਿ ਕੇ ਮਾਂ ਪਿਓ ਦੇ ਨਾਲ ਰਹਿ ਕੇ ਹੀ business ਕਰਨਾ ਹੈ ਕੰਮ ਕਰਨਾ ਤੇ ਕੰਮ ਕੀਤਾ ਤੇ ਅੱਜ ਥੋੜਾ ਪੈਸਾ ਲਾ ਕੇ ਲੱਖਾਂ ਰੁਪਈਆ ਕਮਾ ਰਿਹਾ ਹੈ ਤਾਂ ਫਰਸ਼ ਅਗਰ ਨਾਰਮਲੀ ਜਿਹੜੀ ਮਿੱਟੀ ਹੈਗੀ ਆ ਤਾਂ ਉਹਦੇ ਉੱਪਰ ਹੀ ਜਿਹੜੀ ਇਹ ਉੱਪਰ ਹੀ ਸਾਰਾ ਵਿਛਾਇਆ ਹੋਇਆ ਹੈ ਚਾਰਾ ਵਗੈਰਾ ਇਹ ਅਸੀਂ ਉੱਪਰ ਪਾ ਕੇ ਪ੍ਰੈਸ ਕੀਤਾ ਹੋਇਆ ਤੇ ਇਹਦੀ ਢਾਲ ਬਰਸੰਤ ਬਰਸਾਤ ਚ ਪਾਣੀ ਆਣ ਕਰਕੇ ਬਾਹਰ ਨੂੰ ਰੱਖੀ ਹੋਈ ਹੈ। ਅੱਛੀ ਵੀ ਬਾਹਰ ਨੂੰ ਪਾਣੀ ਜਾਂਦਾ ਨਾ ਇਹਦਾ। ਕੁਝ ਜੜੀ ਕੁਮੇਨ ਵਿੱਚ ਚਾਹ ਜਾਂਦਾ ਜੀ ਘਰ ਭਾਈ। ਨਹੀਂ ਇਹਦੇ ਚ ਕੁਝ ਨਹੀਂ ਪਾਇਆ ਇਹ ਪ੍ਰੈਸ ਹੀ ਕੀਤਾ ਹੋਇਆ ਹੈ ਆਪਾਂ। ਕੋਈ ਨਮਕ ਕੋਈ ਕੁਝ ਕੋਈ ਕੈਮੀਕਲ ਨਹੀਂ। ਕੁਝ ਨਹੀਂ ਪਾਇਆ। ਜਮਾ ਵੀ ਬਿਲਕੁਲ ਨਹੀਂ। ਹਾਂ। ਨਾਥਿੰਗ ਇਜ਼ ਇੰਪੋਸੀਬਲ ఎవਰੀਥਿੰਗ ਇਜ਼ ਪੋਸੀਬਲ। ਹਾਂ। ਕਾਰੋਬਾਰ ਵੀ ਵਧੀਆ ਕਰ ਸਕਦੇ ਆ ਯਾਰ ਬਾਹਰ ਨਾ ਜਾਓ ਆਪਣਾ ਇੱਥੇ ਮਾਪੇਵਾਂ ਦੇ ਰਹਿ ਕੇ ਆਪਣਾ ਕਾਰੋਬਾਰ ਕਰੋ ਸਭ ਤੋਂ ਵੱਡਾ ਸਕੂਨ ਆਪਣੀ ਮਿੱਟੀ ਨਾਲ ਆਪਣੇ ਪੰਜਾਬ ਨਾਲ ਬੇਨਤੀ ਕਰਦਾ ਵੀ ਤੇਰੀ ਵਿਕਾਸ ਵਿਭਾਗ ਬਹੁਤ ਵਧੀਆ ਸਕੀਮਾਂ ਜਿਹੜੀਆਂ ਪ੍ਰੋਵਾਈਡ ਕਰਾ ਰਿਆ ਹੈਗਾ ਜਿਦੇ ਵਿੱਚ 2 ਤੋਂ ਲੈ ਕੇ 20 ਪਸ਼ੂਆਂ ਤੱਕ ਅਸੀਂ ਸਬਸਿਡੀ ਹੈਗੀ ਹੈ ਤੇ ਉਹਦੇ ਵਿੱਚ ਜਨਰਲ ਨੂੰ 25% ਤੇ ਐਸਸੀ ਨੂੰ 33% ਸਬਸਿਡੀ ਮਹਿਕਮੇ ਵੱਲੋਂ ਦਿੱਤੀ ਜਾ ਰਹੀ ਹੈ ਸਾਡੇ ਪੰਜਾਬ ਦਾ ਯੂਥ ਬਾਹਰ ਜਾ ਰਿਹਾ ਹੈ ਕਿਉਂ ਨਾ ਜਾਵੇ ਕਿਉਂਕਿ ਸਾਡੇ ਇੱਥੇ ਲੋਕ ਜਿਹੜੇ ਹੈਗੇ ਨੇ ਜਾਂ ਨੌਜਵਾਨ ਇੱਥੇ ਕੰਮ ਨਹੀਂ ਕਰਨਾ ਚਾਹੁੰਦੇ ਉਹਨਾਂ ਦੇ ਅੰਦਰ ਡਰ ਹੈਗਾ ਕਿ ਜਿਹੜਾ ਕੰਮ ਕਰਾਂਗੇ ਉਸੇ ਚ ਪ੍ਰਲਬਦੀ ਮਿਲੇ ਚਾਹੇ ਇਨਾਮ ਮਿਲੇ ਪਰ ਅੱਜ ਅਸੀਂ ਤੁਹਾਡੇ ਅੱਗੇ ਅਜਿਹੀ ਦਾ ਉਦਾਹਰਨ ਲੈ ਕੇ ਆਏ ਆ ਪੰਜਾਬੀ ਨੌਜਵਾਨ ਹੈਗਾ ਬਹੁਤ ਹੀ ਛੋਟੀ ਉਮਰ ਹੈਗੀ ਆ ਜਿਸ ਨੇ ਇਹ ਸੋਚਿਆ ਕਿ ਪੰਜਾਬ ਦੇ ਵਿੱਚ ਰਹਿ ਕੇ ਹੀ ਪੰਜਾਬ ਦੀ ਧਰਤੀ ਤੇ ਰਹਿ ਕੇ ਮਾਂ ਪਿਓ ਦੇ ਨਾਲ ਰਹਿ ਕੇ ਹੀ ਬਿਨਸ ਕਰਨਾ ਹੈ ਕੰਮ ਕਰਨਾ ਤੇ ਕੰਮ ਕੀਤਾ ਤੇ ਅੱਜ ਥੋੜਾ ਪੈਸਾ ਲਾ ਕੇ ਲੱਖਾਂ ਰੁਪਇਆ ਕਮਾ ਰਿਆ ਅਸੀਂ ਪਹੁੰਚੇ ਆ ਡੇਰੀ ਫਾਰਮ 'ਚ ਗ੍ਰ ਸੇਵਕ ਬਾਈ ਸਾਡੇ ਨਾਲ ਹੈਗੇ ਨੇ ਪਵਾ ਦੇ ਏਰੀਆ ਤੋਂ ਬਰੌਂਗ ਕਰਦੇ ਸਭ ਤੋਂ ਪਹਿਲਾਂ ਬਾਈ ਜੀ ਸਵਾਗਤ ਹੈ ਉਹ ਠੀਕ ਠਾਕ ਸਭ ਜੀ ਹਨ ਵਧੀਆ ਜੀ ਹਨ ਵਧੀਆ ਬਹੁਤ ਵਧੀਆ ਲੱਗਿਆ ਜਦੋਂ ਅਸੀਂ ਦੇਖਦੇ ਆ ਚਲੋ ਤੁਸੀਂ ਸ਼ਾਇਦ ਸਾਡੀ ਉਮਰ ਦੇ ਹੋਗੇ ਕੀ ਨੌਜਵਾਨ ਅੱਜ ਕੱਲ ਬਾਹਰ ਜਾ ਰਹੇ ਨੇ ਪਰ ਨੌਜਵਾਨਾਂ ਨੂੰ ਇੱਕ ਇਹ ਵੀ ਪਤਾ ਹੋਣਾ ਚਾਹੀਦਾ ਕਿ ਜਿਹੜਾ ਕੰਮ ਹੈਗਾ ਕਿਉਂਕਿ ਡਰ ਹੁੰਦਾ ਤੁਸੀਂ ਕਦੋਂ ਤੋਂ ਡੇਰੀ ਫਾਰਮ ਸ਼ੁਰੂ ਕੀਤਾ ਬਹੁਤ ਬਹੁਤ ਸਵਾਗਤ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੇ ਤੁਸੀਂ ਇਸ ਨਿਮਾਣੇ ਜਿਹੇ ਫਾਰਮ ਤੇ ਅੱਜ ਆਪਣੀ ਕਵਰੇਜ ਤੇ ਬਹੁਤ ਵਧੀਆ ਜਿਹੜਾ ਤੁਹਾਡਾ ਵਿਸ਼ਾ ਹੈ ਬਾਹਰ ਦੇ ਵੀ ਆਪਣੇ ਨੌਜਵਾਨ ਸਾਰੇ ਬਾਹਰ ਜਾ ਰਹੇ ਨੇ ਇਹ ਕਵਰੇਜ ਕਰਨ ਪਹੁੰਚੇ ਆ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਜੀ ਸਰ ਬਿਲਕੁਲ ਸਰਵਕ ਜੀ ਅਸੀਂ ਤੁਹਾਡੇ ਫਾਰਮ ਅਸੀਂ ਬਾਈ ਦਾ ਫਾਰਮ ਦਿਖਾਉਨੇ ਆ ਨਾਲ ਨਾਲ ਗੱਲਬਾਤ ਕਰਾਂਗੇ ਸਰਵਕ ਜੀ ਨੌਜਵਾਨ ਬਾਹਰ ਜਾਣਾ ਚਲੋ ਪੜ੍ਹਾਈ ਦੇ ਪੱਧਰ ਤੇ ਕੋਈ ਉਹ ਨਹੀਂ ਹੁੰਦਾ ਪਰ ਅਸੀਂ ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਵੀ ਰਹਿ ਕੇ ਤੁਸੀਂ ਕੰਮਕਾਰ ਕਰ ਸਕਦੇ ਤੂੰ ਜੋ ਤੁਸੀਂ ਕਾਰ ਦਿਖਾਇਆ ਕਿੰਨੇ ਸਾਲ ਹੋ ਗਏ ਡੇਰੀ ਫਾਰਮ ਦੇ ਕੰਮ ਸ਼ੁਰੂ ਕੀਤੇ ਹੋਏ ਨੂੰ ਜਦੋਂ ਅਸੀਂ ਸ਼ੁਰੂ ਕੀਤਾ ਸੀਗਾ ਮੈਨੂੰ 12 ਸਾਲ ਦੇ ਕਰੀਬ ਹੋ ਗਏ 12 ਸਾਲ ਉਦੋਂ ਮੇਰੀ ਉਮਰ ਸੀਗੀ 18 ਸਾਲ ਅੱਛਾ 18 ਸਾਲ ਉਮਰ ਸੀ ਜਦੋਂ ਮੈਂ ਫਾਰਮ ਸ਼ੁਰੂ ਕੀਤਾ ਉਦੋਂ 18 ਸਾਲ ਦੀ ਉਮਰ ਸੀਗੀ ਸਟੱਡੀ ਵੀ ਆਪਣੀ ਚੱਲਦੀ ਸੀਗੀ ਨਾਲ ਨਾਲ ਆਪਾਂ ਨੇ ਫਾਰਮ ਸ਼ੁਰੂ ਕੀਤਾ ਸੀ ਅੱਛਾ ਸਟੱਡੀ ਚੱਲਦੀ ਸੀ 18 ਸਾਲ ਉਮਰ ਤਾਂ ਬਹੁਤ ਹੋ ਹੁੰਦੀ ਜਿਸ ਦੇ ਵਿੱਚ ਤਾਂ ਬੰਦਾ ਸੋਚਦਾ ਯਾਰ ਇਹ ਕਰ ਲਈਏ ਉਹ ਕਰ ਲਈਏ ਕਈ ਵਾਰੀ ਬੰਦਾ ਡਿਸੀਜਨ ਨਹੀਂ ਲੈ ਪਾਉਂਦਾ ਤੁਸੀਂ ਇੰਨੀ ਛੋਟੀ ਉਮਰ 'ਚ ਇਹ ਡਿਸੀਜਨ ਲਿਆ ਮਤਲਬ ਡੇਰੀ ਫਾਰਮ ਕਰਨਾ ਹੈ ਤੁਸੀਂ ਡਿਸੀਜਨ ਲਾ ਲਓ ਚਾਹ ਆਰਥਿਕ ਤੰਗੀ ਕਰਕੇ ਲਾ ਲਓ ਇੱਕ ਆਪਾਂ ਨੂੰ ਸਟੈਪ ਚੱਕਣਾ ਲੱਗਿਆ ਅੱਜ ਇਹ ਚੀਜ਼ ਦਾ ਮੈਨੂੰ ਜਦੋਂ ਅਸੀਂ ਪਿੱਛੇ ਬੈਕ ਤੇ ਸੋਚਦੇ ਆ ਤਾਂ ਬਹੁਤ ਸਕੂਨ ਮਿਲਦਾ ਹੈ ਵੀ ਬਹੁਤ ਵਧੀਆ ਡਿਸੀਜਨ ਲਿਆ ਹੈ ਕਿਉਂਕਿ ਉਦੋਂ ਤੋਂ ਜਦੋਂ ਨਸਿਆਂ ਦਾ ਦੌਰ ਇੱਕ ਸੀ ਨਸਿਆਂ ਤੋਂ ਬਚੇ ਆ ਇੱਕ ਆਪਣੇ ਪਰਿਵਾਰ 'ਚ ਰਹਿ ਗਏ ਜੀ ਤੇ ਇੱਕ ਆਪਣੇ ਧੰਦੇ ਨਾਲ ਜੁੜ ਗਏ ਇਸ ਤੋਂ ਵੱਡਾ ਕੋਈ ਸਕੂਨ ਨਹੀਂ ਹੋ ਸਕਦਾ ਬਿਲਕੁਲ ਮਤਲਬ ਜਿਹੜੀ ਗੱਲ ਹੈਗੀ ਆ ਤੁਸੀਂ ਪੜ੍ਹਾਈ ਮਤਲਬ ਕਿਸ ਪੜ੍ਹਾਈ ਨਾਲ ਜੁੜੇ ਹੋਏ ਸੀ ਤਾਂ ਉਸ ਤੋਂ ਬਾਅਦ ਮਾਪਿਆਂ ਨਾਲ ਗੱਲ ਕੀਤੀ ਨਾ ਕਿਉਂਕਿ ਮਾਪਿਆਂ ਦਾ ਇਹ ਸੁਪਨਾ ਹੁੰਦਾ ਕਿ ਜਿਹੜਾ ਸਾਡਾ ਬੇਟਾ ਹੈਗਾ ਤੁਸੀਂ ਇਕਲੋਤੇ ਹੈਗੇ ਘਰ 'ਚ ਹਾਂਜੀ ਇੱਕ ਮੇਰੀ ਸਿਸਟਰ ਹੈਗੇ ਜੀ ਜੀ ਬਤੋ ਉਹਨਾਂ ਦਾ ਸੁਪਨਾ ਹੁੰਦਾ ਕਿ ਮੁੰਡਾ ਸਾਡਾ ਨੌਕਰੀ ਲੱਗ ਜੇ ਜਾਂ ਕੋਈ ਜਿੱਕਰ ਕੋਈ ਜਿਵੇਂ ਦੀ ਪੜ੍ਹਾਈ ਹੈਗੀ ਉਸ ਲੈਵਲ ਦੀ ਨੌਕਰੀ ਮਿਲ ਜੇ ਇਹ ਤਾਂ ਹੁੰਦਾ ਹੀ ਮਾਪਿਆਂ ਦੇ ਬਿਲਕੁਲ ਇਹ ਜਿਹੜੀ ਸਮਾਜ 'ਚ ਆਪਣੇ ਮੇਜ ਬਣੀ ਵੀ ਹੈ ਆਪਣੇ ਮਾਪੇ ਦੇ ਵੀ ਜਿਹੜੀ ਇਹ ਜਨਰੇਸ਼ਨ ਦੇ ਮੁਤਾਬਕ ਉਹਨਾਂ ਦਾ ਵੀ ਇਹੀ ਸੀਗਾ ਸੁਪਨਾ ਵੀ ਨੌਕਰੀ ਲੱਗ ਜੇ ਕਿਉਂਕਿ ਇੱਕ ਦਿਮਾਗ 'ਚ ਫਿੱਟ ਹੁੰਦਾ ਹੈ ਕਿਉਂਕਿ ਆਪਣੀ ਇਹ ਤਰਾਸਦੀ ਹੈ ਵੀ ਖੇਤੀ ਧੰਦਾ ਲਾਹੇਵੰਦ ਧੰਦਾ ਨਹੀਂ ਰਿਹਾ ਕਿਉਂਕਿ ਅਸੀਂ ਸਮੇਂ ਨਾਲ ਨਹੀਂ ਬਦਲ ਪਾ ਰਹੇ ਖੇਤੀ ਨੂੰ ਇਹ ਕੋਈ ਡੇਰੀ ਨੂੰ ਇਹ ਆਪਣਾ ਇਹ ਸਹਾਇਕ ਧੰਦਾ ਮੰਨਿਆ ਜਾਂਦਾ ਸੀਗਾ ਅਸੀਂ ਇੱਕ ਇੱਥੇ ਬੜੀ ਵੱਡੀ ਗਲਤ ਨੂੰ ਅਸੀਂ ਕਰਦੇ ਆ ਕਿਉਂਕਿ ਇਸ ਤੋਂ ਬਾਅਦ ਅਸੀਂ ਡੇਰੀ ਫਾਰਮ ਚ ਐਂਟਰੀ ਕਰਾਂਗੇ ਪਹਿਲਾਂ ਕੀ ਹੁੰਦਾ ਸੀ ਲੋਕ ਆਪਦੇ ਕੰਮ ਖੇਤਾਂ ਦੇ ਜ਼ਿਮੀਦਾਰ ਦਾ ਤੇ ਡੰਗਰਾਂ ਦਾ ਬੜਾ ਪ੍ਰੇਮ ਹੁੰਦਾ ਸੀ ਜ਼ਿਮੀਦਾਰ ਡੰਗਰ ਰੱਖਦੇ ਸੀ ਉਸ ਡੰਗਰਾਂ ਦੇ ਦੁੱਧ ਵੇਚ ਕੇ ਪੈਸਾ ਕਮਾਦੇ ਨਾਲੇ ਘਰ ਚੱਲਦੇ ਸੀ ਤੇ ਨਾਲੇ ਉੱਥੋਂ ਪੈਸਾ ਕਮਾ ਕੇ ਜ਼ਮੀਨਾਂ ਤੱਕ ਬਣਾਈਆਂ ਪਰ ਕੀ ਹੋਇਆ ਜਿਹੜੀ ਤਰਾਸ ਦੀ ਵੱਡੀ ਹੈਗੀ ਹੈ ਜ਼ਮੀਨਾਂ ਅਸੀਂ ਬਣਾਈਆਂ ਕੋਠੀਆਂ ਵੱਡੀਆਂ ਬਣਾ ਲਈ ਜਿਹੜੇ ਡੰਗਰਾਂ ਦੇ ਵੇੜੇ ਜਿਹੜੇ ਸੀ ਸੀਓ ਛੋਟੇ ਕਰਦੇਗਾ ਕਿਉਂਕਿ ਬਾਈ ਗੱਲ ਸਹੀ ਹੈਗੀ ਐ ਬਿਲਕੁਲ 100% ਸਹੀ ਗੱਲ ਹੈ ਤੇ ਉਸ ਤੋਂ ਬਾਅਦ ਆਰਥੀਆਂ ਦੇ ਕਰਜ਼ਾਈ ਹੋ ਰਿਹਾ ਜ਼ਿਮੀਂਦਾਰ ਤੇ ਦੈਨ ਅਸੀਂ ਗੱਲ ਕਰੀਏ ਤੇ ਜਿਹੜੀ ਫਾਂਸੀ ਵੀ ਹੈਗੀ ਐ ਇਹ ਵੀ ਜਾਇਜ਼ ਹੈਗੀ ਅਸੀਂ ਆਪਦੇ ਇੱਕ ਜਿਹੜੀ ਆਪਣੀ ਜਿਹੜੀ ਚਾਦਰ ਹੁੰਦੀ ਆ ਉਹ ਦੋਪਹਿਰ ਅੱਗੇ ਪਸਾ ਰਹੇ ਆ ਕਿਉਂਕਿ ਆਪਣਾ ਜਿਹੜਾ ਸਹਾਇਕ ਧੰਦਾ ਸੀਗਾ ਜਿਹੜੀ ਡੈਰੀ ਧੰਦਾ ਇਸ ਤੋਂ ਆਪਣੇ ਘਰੇਲੂ ਖਰਚੇ ਚੱਲਦੇ ਆ ਜਿਹੜੇ ਘਰ ਦੇ ਰਸੋਈ ਦਾ ਖਰਚਾ ਹੋ ਗਿਆ ਹੋਰ ਆਪਣੇ ਕੋਈ ਵਿਆਹ ਸ਼ਾਦੀਆਂ ਦੇ ਖਰਚੇ ਇਹ ਆਪਣੇ ਚੱਲਦੇ ਸੀਗੇ ਤੇ 6 ਮਹੀਨੇ ਬਾਅਦ ਹਾੜੀ ਸੌਣ ਜਾਂਦੀ ਉਹ ਜ਼ਿਮੀਂਦਾਰ ਆਪਣੇ ਹੋਰ ਅੱਗੇ ਬਾਈ ਦੇ ਇਸ ਫਾਰਮ ਦੀ ਐਂਟਰੀ ਹੈਗੀ ਐ ਇੱਥੇ ਕਲੀ ਵਿਛਾਈ ਹੋਈ ਐ ਅਸੀਂ ਬਾਈ ਤੋਂ ਜਾਣਾਂਗੇ ਕਲੀ ਦਾ ਕੀ ਮਤਲਬ ਹੁੰਦਾ ਕਿਉਂਕਿ ਫਾਰਮ ਦੀ ਐਂਟਰੀ ਹੈਗੀ ਐ ਬਾਈ ਕੀ ਹੁੰਦਾ ਜਦੋਂ ਆਪਾਂ ਕਲੀ ਵਿਛਾਉਂਦੇ ਐ ਇੱਥੇ ਕਲੀ ਦਾ ਜੀ ਕਾਰਨ ਇਹ ਐ ਵੀ ਕੋਈ ਜਿਹੜੇ ਬਾਹਰੋਂ ਕੋਈ ਟਾਣੂ ਐ ਜਾਂ ਕੋਈ ਅਜਗਰ ਬਿਮਾਰੀਆਂ ਚਲਦੀਆਂ ਸਮੇ ਦੇ ਮੁਤਾਬਕ ਉਹੀ ਗੱਲ ਆ ਜਾਂਦੀ ਐ ਵੀ ਸਾਨੂੰ ਵੀ ਬਦਲਣਾ ਪੈਣਾ ਐ ਕਲੀ ਇਸ ਕਰਕੇ ਅਸੀਂ ਸੇਫ ਰੱਖਦੇ ਐ ਵੀ ਹਾਂ ਵੀ ਕਲੀ ਜਦੋਂ ਸਾਡੇ ਪੈਰ ਲੱਗਣਗੇ ਤਾਂ ਬੰਦਾ ਅੱਗੇ ਜਾਂਦਾ ਕੋਈ ਬਾਹਰੋਂ ਬਿਮਾਰੀ ਐਂਟਰ ਨਹੀਂ ਕਰ ਸਕਦਾ ਮਤਲਬ ਕਲੀ ਦੇ ਮਤਲਬ ਜਿਹੜਾ ਅਸੀਂ ਕਲੀ ਜਦੋਂ ਪੈ ਰੱਖਦੇ ਐ ਮਤਲਬ ਸਾਡੇ ਇੱਕ ਤਰ ਆਓ ਅਸੀਂ ਬਾਈ ਹੋਰਾਂ ਦੇ ਨਾਲ ਚਲਦੇ ਅੰਦਰ ਫਾਰਮ ਦੀ ਜਿਹੜੀ ਤਸਵੀਰਾਂ ਹੈਗੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਸੋ ਅਸੀਂ ਹੁਣ ਐਂਟਰੀ ਕੀਤੀ ਹੈ ਬਾਈ ਦੇ ਫਾਰਮ ਦੀ ਤੇ ਇੱਕ ਨੌਜਵਾਨ ਅਤੇ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਡੀਓ ਸਾਰੀ ਜਰੂਰ ਸੁਣ ਜੇਕਰ ਤੁਸੀਂ ਵੀ ਇਹ ਉਹ ਜਿਆ ਧੰਦਾ ਕਰਨ ਜਾ ਰਹੇ ਹੋ ਜਿਹੜੇ ਕੀ ਅਸੀਂ ਕਹਿ ਦਿੰਦੇ ਆ ਕਿ ਜ਼ਿੰਮੇਦਾਰਾਂ ਦੇ ਨਾਲ ਸ਼ੁਰੂ ਤੋਂ ਤੁਰਦੇ ਆ ਰਹੇ ਡੰਗਰਾਂ ਦੀ ਗੱਲ ਕਰੀਏ ਤਾਂ گاਵਾਂ ਦਾ ਫਾਰਮ ਬਣਾਇਆ ਹੋਇਆ 22 ਹੋਰਾਂ ਨੇ ਕਿਹਨੇ ਨੇ ਬੜੇ ਛੋਟੇ ਪੱਧਰ ਤੋਂ ਸ਼ੁਰੂ ਕੀਤਾ ਸੀ ਇੱਕ ਦੋ گاਵਾਂ ਤੋਂ ਕੀਤਾ ਤੇ ਅੱਜ 30 40 ਤੇ ਪਹੁੰਚੇ ਹੋਏ ਨੇ ਇਹ ਤੋਂ ਜੈਡ ਜਾਣਕਾਰੀ ਤੁਹਾਨੂੰ ਸਾਰੀ ਅਸੀਂ ਪ੍ਰੋਵਾਈਡ ਕਰਾਵਾਂਗੇ ਇਹ ਤਾਂ ਕਿ ਟੀਕਾ ਕਰਨ ਕੀ ਹੁੰਦਾ ਖਰਾਕ ਕਿਦਾਂ ਦੀ ਚਾਹੀਦੀ ਹਰ ਇੱਕ ਜਿਹੜੀ ਚੀਜ਼ ਜਾਨਵਰ ਨੂੰ ਜ਼ਰੂਰਤ ਹੁੰਦੀ ਹੈ ਹਵਾ ਦੀ ਕੀ ਜ਼ਰੂਰਤ ਹੁੰਦੀ ਹੈ ਉਹ ਸਾਰਾ ਤੁਹਾਨੂੰ ਅਸੀਂ ਜਿਹੜੀ ਪੂਰੀ ਜਾਣਕਾਰੀ ਦਿਆਂਗੇ ਸੋ ਇਹ ਹਾਂ ਹੈਗੀ ਜਿੱਥੇ ਬਾਈ ਹੋਰਾ ਨੇ ਜਿਹੜਾ ਫਾਰਮ ਬਣਾਇਆ ਫਾਰਮ ਦੇ ਨਾਲ ਜਿਹੜੀ ਪਿਕਲ ਜਿਹਨੂੰ ਅਸੀਂ ਅਚਾਰ ਕਹਿੰਦੇ ਆ ਪੰਜਾਬੀ ਚ ਤੇ ਬਾਈ ਇਹ ਵੀ ਜਿਹੜੀ ਤਕਨੀਕ ਹੈਗੀ ਆ ਉੱਪਰ ਹੀ ਬਣਾਇਆ ਹੋਇਆ ਆ ਫਰਸ਼ ਹੈਗਾ ਨਾਰਮਲੀ ਜਿਹੜੀ ਮਿੱਟੀ ਹੈਗੀ ਆ ਤੋਂ ਉੱਪਰ ਹੀ ਜਿਹੜੀ ਇਹ ਉੱਪਰ ਹੀ ਸਾਰਾ ਵਿਛਾਇਆ ਹੋਇਆ ਹੈ ਚਾਰਾ ਵਗੈਰਾ ਇਹ ਅਸੀਂ ਉੱਪਰ ਪਾ ਕੇ ਪ੍ਰੈਸ ਕੀਤਾ ਹੋਇਆ ਤੇ ਇਹਦੀ ਢਾਲ ਬਰਸੰਤ ਬਰਸਾਂਤ ਚ ਪਾਣੀ ਆਣ ਕਰਕੇ ਬਾਹਰ ਨੂੰ ਰੱਖੀ ਹੋਈ ਹੈ ਜਿਹੜੀ ਬਾਹਰ ਨੂੰ ਪਾਣੀ ਜਾਂਦਾ ਨਾ ਇਹਦਾ ਅੱਛਾ ਜੇ ਉਹ ਪੱਟਕੇ ਬਣਾਉਂਦੇ ਆ ਤਾਂ ਫਿਰ ਪਾਣੀ ਪੈਣ ਦਾ ਡਰ ਹੈ। ਕਈ ਕਈ ਅਸੀਂ ਦੇਖਨੇ ਫਾਰਮ ਟੋਏ ਪੱਟੇ ਹੁੰਦੇ ਨੇ। ਉਹਨਾਂ 'ਚ ਮਤਲਬ ਮੇਲਾ ਖਰਾਬ ਹੋਣ ਦਾ ਵੀ ਡਰ ਹੁੰਦਾ। ਸ਼ਾਇਦ ਜਿਵੇਂ ਡੂੰਗਾ ਜਾ ਕੇ ਕੱਢਣਾ ਕੋਈ ਚੀਜ਼ਾਂ ਜਿਵੇਂ ਵਰਕ ਫਟ ਗਿਆ ਜਾਂ ਕਿਵੇਂ। ਨਹੀਂ ਉਹ ਫਿਰ ਜਦੋਂ ਅੱਧਾ ਪਿੱਟੇ ਹੀ ਖਾਲੀ ਹੁੰਦਾ ਤਾਂ ਜੇ ਬਰਸਾਤ ਪੈਂਦੀ ਹੈ ਪਾਣੀ ਨਹੀਂ ਰੁਕਦਾ। ਪਾਣੀ ਵਿੱਚ ਆ ਜਾਂਦਾ ਪਾਣੀ ਤੇ ਹਵਾ ਨਹੀਂ ਇਹਨੂੰ ਲੱਗਣੀ ਚਾਹੀਦੀ। ਤੇ ਖਰਾਬ ਹੋ ਜਾਂਦਾ। ਤੇ ਹੁਣ ਜਿਵੇਂ ਤੁਸੀਂ ਆ ਜਿਵੇਂ ਕੀਤਾ ਐ ਇੰਨਾ ਕੋ ਖੋਲਿਆ ਫਿਰ ਇਹਨੂੰ ਬੰਦ ਕਰ ਦੇਣਾ। ਇਹਨੂੰ ਬੰਦ ਕਰ ਦਿੰਦੇ ਹਾਂ ਜੀ। ਬਹੁਤ ਸੋਹਣੀ ਜਿਹੜੀ ਖੁਸ਼ਬੂ ਵੀ। ਇਹਦੀ ਕਟ ਡੇਲੀ ਸਾਰੇ ਦੀ ਕਟਾਈ ਹੋਣੀ ਚਾਹੀਦੀ ਹੈ। ਅੱਛਾ ਮਤਲਬ ਬਰਾਬਰ ਕਟੇ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਜਿੰਨਾ ਵਰਤ ਲਿਆ ਇਹਨੂੰ ਢੱਕ ਦੇਣਾ। ਢੱਕ ਦਿੰਨੇ ਹਨ। ਹੁਣ ਗਰਮੀ ਜਿਵੇਂ ਸ਼ੁਰੂ ਹੋਣੀ ਅੱਗੇ ਖਰਾਬ ਤਾਂ ਨਹੀਂ ਹੁੰਦਾ ਜਿਵੇਂ ਨਹੀਂ ਨਹੀਂ ਕੋਈ ਖਰਾਬ ਨਹੀਂ ਹੁੰਦਾ। ਜੇ ਆਪਣੀ ਪ੍ਰੈਸਿੰਗ ਵਧੀਆ ਤੇ ਸਾਇਲੇਜ ਦੀ ਕੁਆਲਿਟੀ ਮੌਇਸਚਰ ਵਗੈਰਾ ਸਭ ਕੁਝ ਵਧੀਆ ਢੰਗ ਤਰੀਕੇ ਨਾਲ ਪਾਇਆ ਹੈ। ਇੱਕ ਹੀ ਪਾਇਆ ਕੁਝ ਜਿਹੜੀ ਮੇਨ ਮੇਨ ਚੀਜ਼ਾਂ ਇਹਦੇ ਚ ਕੀ ਪਾਇਆ? ਨਹੀਂ ਇਹਦੇ ਚ ਕੁਝ ਨਹੀਂ ਪਾਇਆ ਇਹ ਪ੍ਰੈਸੀ ਕੀਤਾ ਹੋਇਆ ਸਿਰਫ। ਕੋਈ ਨਮਕ ਕੋਈ ਕੁਝ ਕੋਈ ਕੈਮੀਕਲ ਨਹੀਂ। ਕੁਝ ਨਹੀਂ ਪਾਇਆ। ਜਮਾ ਵੀ ਬਿਲਕੁਲ ਵੀ ਨਹੀਂ। ਤੇ ਮੈਂ ਤਾਂ ਇਹੀ ਕਹਿੰਦਾ ਵੀ ਜੇ ਕਿਸੇ ਨੇ ਪਾਣਾ ਹੈ ਤਾਂ ਉਹ ਪੂਰੀ ਜਾਣਕਾਰੀ ਲੈ ਕੇ ਹੀ ਪਾਵੇ। ਪੂਰੀ ਜਾਣਕਾਰੀ ਉੱਪਰ ਮਿੱਟੀ ਵੀ ਛੀ ਹੋਈ ਹੈ ਸਾਰੀ। ਇਹਦੇ ਤੇ ਤਰਪਾਲ ਪਾ ਕੇ ਫਿਰ ਉਹਦੇ ਮਿੱਟੀ ਮੇਰੇ ਮਤਲਬ ਜੇਰ ਲਾਈ ਹੋਈ ਹੈ ਮਤਲਬ 90 ਡਿਗਰੀ ਤੇ ਹੀ ਅਸੀਂ ਜਿਹੜੀ ਚੀਜ਼ ਹੈ ਜਦੋਂ ਚਾਰ ਪਾਰ ਆਏ ਜਿਹੜੀ ਕਟਿੰਗ ਹੈਗੀ ਆ ਉਹ ਸਾਰਾ ਜਿਵੇਂ ਕੇਕ ਕੱਟਣ ਦਾ ਸਾਬ ਹੈ ਕੇਕ ਕੱਟੀ ਜੋ ਲੰਬਾਈ ਪਾਸਾ ਉਹ ਡੇਲੀ ਕਟਿੰਗ ਕਰਨੀ ਹੈ ਅਸੀਂ ਠੀਕ ਹੈ ਤੇ ਇੱਕ ਇਹ ਇਹ ਵੀ ਜਗ੍ਹਾ ਤੁਸੀਂ ਜਿਹੜਾ ਸਫਾਇਦਾ ਵਗੈਰਾ ਲਾ ਰੱਖਿਆ ਜਾਂ ਗ੍ਰੀਨਰੀ ਇਹ ਵੀ ਕੋਈ ਹੈਗਾ ਇਹਦੇ ਅਜੇ ਕੋਈ ਬਣਾ ਦਾ ਜਿਹੜਾ ਸਟਰਕਚਰ ਦਾ ਸਟਰਕਚਰ ਦਾ ਨਕਸ਼ੇ ਦੇ ਮੁਤਾਬਕ ਹੈ ਵੀ ਸਾਡੀ ਚੜਦੀ ਧੁੱਪ ਫਾਰਮ ਦੇ ਵਿੱਚ ਆਣੀ ਚਾਹੀਦੀ ਹੈ ਤੇ ਜਦੋਂ ਗਰਮੀਆਂ 'ਚ ਡਿੱਗਦੀ ਧੁੱਪ ਹੈ ਛਿਪਦਾ ਸੂਰਜ ਹੈ ਵੀ ਉਹ ਹੀਟ ਵਧ ਕਰਦਾ ਹੈ ਤਾਂ ਉਹ ਹਾਈਟ ਹੋਣੀ ਚਾਹੀਦੀ ਹੈ ਤਾਂ ਅਸੀਂ ਹਾਈਟ ਵਾਲੇ ਪਲਾਂਟ ਲਾਏ ਸੀ ਇੱਧਰ ਮਤਲਬ ਇਧਰ ਸੂਰਜ ਹੈ ਘੁੰਮੇਗਾ ਜੋ ਤੱਕ ਤੁਹਾਡੇ ਫਾਰਮ ਤੱਕ ਪਹੁੰਚੇਗਾ ਉਦੋਂ ਧੁੱਪ ਵੀ ਨਾਰਮਲ ਹੋ ਜਾਏਗੀ ਛਾਂ ਹੋ ਜਾਏਗੀ ਤੇ ਹੁਣ ਜਿਹੜੀਆਂ ਅਸੀਂ 22 ਤੋਂ ਜਾਣਕਾਰੀ ਲਈ ਆ ਮੰਦੀਪ ਭਾਈ ਨਾਲ ਹੈਗੇ ਨੇ ਸਬਸਿਡੀਆਂ ਪ੍ਰੋਵਾਈਡ ਕਰਦਾ ਇਹਨਾਂ ਦਾ ਮਹਿਕਮਾ ਤੇ 22 ਹੋਰਾਂ ਨੂੰ ਭਾਈ ਸਹੀ ਦੱਸੋ ਕਿਉਂਕਿ ਚਲੋ ਮਹਿਕਮਾ ਵੀ ਨਾਲ ਹੈਗਾ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਦੋਂ ਲੋਨ ਲੈਂਦੇ ਆ ਕਈ ਬੱਚੇ ਜਾਂ ਨੌਜਵਾਨ ਇਹ ਡਰ ਜਾਂਦੇ ਨੇ ਯਾਰ ਲੋਨ ਨਹੀਂ ਹੋਣਾ ਜਾਂ ਰਿਸ਼ਵਤ ਲੈ ਜਾਣਗੇ ਇਹ ਡਰ ਹੁੰਦੇ ਨੇ ਕਿਉਂਕਿ ਕੁਛੀ ਕੁਛ ਕਰਨਾ ਹੀ ਨਾ ਹੋਵੇ ਅਸੀਂ ਫਿਰ ਦੂਜੇ ਤੇ ਬਲੇਮ ਤਾਂ ਜ਼ਰੂਰ ਲਾਣ ਜੋਗੇ ਤਾਂ ਹੁੰਦੇ ਹੀ ਅਸੀਂ ਬਿਲਕੁਲ ਜੀ ਮੁਸ਼ਕਲ ਜਦੋਂ ਅਸੀਂ ਰਸਤੇ ਦੇ ਤੁਰਪੇ ਮੁਸ਼ਕਲ ਕੁਛ ਨਹੀਂ ਨਾਥਿੰਗ ਇਜ਼ ਇੰਪੋਸੀਬਲ एवरीथिंग ਇਜ਼ ਪੋਸੀਬਲ ਇੱਕ ਲਾਈਨ ਵੀ ਹੈਗੀ ਇੰਗਲਿਸ਼ ਦੀ ਕਿਉਂਕਿ ਜਦੋਂ ਜਿਹੜੇ ਰਸਤੇ ਸੇ ਅਸੀਂ ਤੁਰਪੇ ਉਹ ਔਖਾ ਤਾਂ ਕੋਈ ਨਹੀਂ ਹੈਗਾ ਟਾਈਮ ਲੱਗ ਜਾਂਦਾ ਹਾਂ ਵੀਰ ਦੀ ਇੰਨੀ ਵਧੀਆ ਕਾਰਜਕਾਰੀ ਹੈ ਇਹਨਾਂ ਨੇ ਮੇਰੇ ਸੈੱਟ ਦਾ ਸੀਗਾ ਸਾਰੇ ਡਾਕੂਮੈਂਟ ਆ ਕੇ ਘਰ ਤੋਂ ਸਾਰੇ ਪੂਰੇ ਕਰਕੇ ਤੇ ਆਪਾਂ ਨੇ ਵੀ ਜਿੰਨਾ ਇਹਨਾਂ ਨਕਸ਼ੇ ਦੇ ਮੁਤਾਬਕ ਕਿਹਾ ਹੈ ਵੀ ਇੰਨੀ ਹਾਈਟ ਰੱਖਣੀ ਹੈ ਇੰਨੀ ਚੜਾਈ ਰੱਖਣੀ ਹੈ ਦੀ ਵੀ ਉੱਪਰੋਂ ਹਵਾਦਾਰ ਕਰਨਾ ਉਹ ਸਾਰਾ ਅਸੀਂ ਵੀ ਨਕਸ਼ੇ ਦੇ ਮੁਤਾਬਕ ਬਣਾਇਆ ਜੇ ਅਸੀਂ ਸਹੀ ਹੈ ਅੱਗੇ ਸਾਰਾ ਸਬਤ ਉਹਨੇ ਖੁੱਲਾ ਫਾਰਮ ਆਗਾ ਸਰਦੀ ਜਮੀਨ ਇੰਨੀ ਪਈ ਹੈ ਇਹਨੂੰ ਕੋਈ ਚਾਦਰ ਚੁੱਦਰ ਦੀ ਲੋੜ ਨਹੀਂ ਹੈਗੀ ਇਸ ਬਰੀਡ ਨੂੰ ਐਚਐਮ ਬਰੀਡ ਨੂੰ ਐਚਐਮ ਬਰੀਡ ਨੂੰ ਕੋਈ ਜ਼ਰੂਰਤ ਨਹੀਂ ਬਾਹਰ ਦੀ ਬਰੀਡ ਹੈ ਸਾਰੀ ਨਹੀਂ ਬਾਹਰ ਦੀ ਬਰੀਡ ਹੈ ਤੇ ਹੀਟ ਦਾ ਰਹਿੰਦਾ ਹੈ ਗਰਮੀ 'ਚ ਪੱਖੇ ਲਾਣੇ ਜਾਂ ਕੁਝ ਮਤਲਬ ਟੈਂਪਰੇਚਰ ਡਾਊਨ ਕਰਨਾ ਠੰਡ ਚ ਕੋਈ ਦਿੱਕਤ ਨਹੀਂ ਮਤਲਬ ਕੋਈ ਦਿੱਕਤ ਨਹੀਂ ਕਈ ਲੋਕ ਇਹ ਬਰੀਡ ਰੱਖਣ ਤੋਂ ਬਾਅਦ ਉੱਤੇ ਤਰਪੈਲਾ ਜਾਂ ਗੱਟੇ ਧੁੱਪ ਕਰਦੇ ਨੇ ਵੀ ਤਪਸ਼ ਰਹੇ ਗਰਮੀ ਰਹੇ ਉਹ ਬਵਾਹ ਰਹੇਗਾ ਸਟ्रेस ਚ ਆ ਜਾਂਦਾ ਐਨੀਮਲ ਅੱਛਾ ਉਹ ਅੰਦਰੋਂ ਅੰਦਰ ਹੀ ਐਨੀਮਲਾਂ ਦੀ ਹੀਟ ਹੁੰਦੀ ਆ ਤਾਂ ਉਹ ਸਟ्रेस ਮੰਨਦੇ ਆ ਫਿਰ ਬਿਲਕੁਲ ਕੋਈ ਆਖਰੀ ਸੁਨੇਹਾ ਹੋਵੇ ਸਾਡੇ ਨੌਜਵਾਨਾਂ ਵਾਸਤੇ ਨੌਜਵਾਨਾਂ ਨੂੰ ਤਾਂ ਮੈਂ ਜਿੰਨੀ ਕਿ ਮੈਨੂੰ ਜਿੰਨੀ ਥੋੜੀ-ਬਹੁਤ ਜਾਣਕਾਰੀ ਹੈ ਮੈਂ ਤਾਂ ਨੌਜਵਾਨਾਂ ਨੂੰ ਅੱਜ ਦੇ ਯੂਥ ਨੂੰ ਇਹੀ ਕਹਿਣਾ ਚਾਹੁੰਦਾ ਵੀ ਸਾਡਾ ਆਉਣ ਵਾਲਾ ਸਮਾਂ ਪੰਜਾਬ ਦਾ ਬਹੁਤ ਖਤਰਨਾਕ ਹੋਣ ਵਾਲਾ ਹੈ ਕਿਉਂਕਿ ਇਹ ਜਿਹੜੇ ਅੱਜ ਡੌਂਕੀਆਂ ਲਾ ਕੇ ਨੌਜਵਾਨ ਜਾ ਰਹੇ ਆ ਮੈਂ ਤਾਂ ਦੇਖਿਆ ਦਸ-ਦਸ ਸਕਿੱਲਾਂ ਵਾਲੇ ਨੌਜਵਾਨ ਜਿਹੜੇ ਤਾਂ ਜਿਵੇਂ ਹੀ ਨਹੀਂ ਸਰਦਾ ਹੈਗਾ ਉਹ ਤਾਂ ਚਲ ਮੰਨਿਆ ਵੀ ਯਾਰ ਬਿਲਕੁਲ ਅਸਮਰਥ ਹੈ ਬੰਦਾ ਅਸੀਂ ਇੱਥੇ ਸਾਡਾ ਏਰੀਆ ਸਭ ਤੋਂ ਬਾਅਦ ਚੱਲਿਆ ਬਾਹਰ ਜਾਣ ਚ ਪਹਿਲਾਂ ਲੁਧਿਆਣਾ ਸ਼ਹਿਰ ਪਰ ਉਧਰ ਸੀਗਾ ਪਰ ਹੁਣ ਇੱਥੇ ਤਾਂ ਜ਼ਮੀਨਾਂ ਦੇ ਰੇਟ ਵੀ ਹੈਗੇ ਆ ਕਾਰੋਬਾਰ ਵੀ ਵਧੀਆ ਕਰ ਸਕਦੇ ਆ ਵੀਰ ਬਾਹਰ ਨਾ ਜਾਓ ਆਪਣਾ ਇੱਥੇ ਮਾਪਾਪ ਚ ਰਹਿ ਕੇ ਆਪਣਾ ਕਾਰੋਬਾਰ ਕਰੋ ਸਭ ਤੋਂ بڑا ਸਕੂਨ ਆਪਣੀ ਮਿੱਟੀ ਨਾਲ ਆਪਣੇ ਪੰਜਾਬ ਨਾਲ ਜੁੜ ਕੇ ਜਿੰਨਾ ਦਾ ਉਹ ਤੁਸੀਂ ਬਾਹਰ ਰਹਿ ਕੇ ਅੱਜ ਵੀ ਆਪਣੇ ਮਾਪਿਆਂ ਨੂੰ ਫੇਸ ਇੱਥੇ ਕਰਦੇ ਆ ਜਾਂ ਆਪ ਤਾਂ ਕਰਦੇ ਕੋਈ ਵੀਡੀਓ ਕਾਲ ਕਰਦਾ ਪਰ ਉਹ ਵੀਡੀਓ ਕਾਲ ਤੇ ਨਹੀਂ ਆ ਸਕਦਾ ਜਿਹੜਾ ਤੁਸੀਂ ਇੱਥੇ ਪਹੁੰਚਦੇ ਹੋ ਤਾਂ ਫਿਰ ਤੁਹਾਡਾ ਕੋਈ ਫਾਇਦਾ ਨਹੀਂ ਹੈਗਾ ਬਹੁਤ ਬਹੁਤ ਧੰਨਵਾਦ ਤੁਸੀਂ ਇਹ ਜਾਣਗੇ ਕਿ ਮਨਦੀਪ ਭਾਈ ਤੋਂ ਜਿਹੜੇ ਮਨਦੀਪ ਭਾਈ ਮਹਿਕਮੇ ਦੇ ਵੱਲੋਂ ਜਿਹੜੀਆਂ ਸੇਵਾਵਾਂ ਅੱਜ ਦੀਆਂ ਹੈਗੀਆਂ ਨੇ ਉਹ ਵੀ ਥੋੜੀਆਂ ਜਿਹਾ ਦਰਸ਼ਕਾਂ ਦੱਸ ਦਿੰਦੇ ਹਾਂ ਜੀ ਹਾਂ ਬਿਲਕੁਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਡੇਰੀ ਵਿਕਾਸ ਵਿਭਾਗ ਬਹੁਤ ਵਧੀਆ ਸਕੀਮਾਂ ਜਿਹੜੀਆਂ ਪ੍ਰੋਵਾਈਡ ਕਰਾ ਰਿਆ ਹੈਗਾ ਜਿਦੇ ਵਿੱਚ 2 ਤੋਂ ਲੈ ਕੇ 20 ਪਸ਼ੂਆਂ ਤੱਕ ਅਸੀਂ ਸਬਸਿਡੀ ਹੈਗੀ ਹੈ ਤੇ ਉਹਦੇ ਵਿੱਚ ਜਨਰਲ ਨੂੰ 25% ਤੇ ਐਸਸੀ ਨੂੰ 33% ਸਬਸਿਡੀ ਮਹਿਕਮੇ ਵੱਲੋਂ ਦਿੱਤੀ ਜਾ ਰਹੀ ਹੈ ਇਸ ਤੋਂ ਇਲਾਵਾ ਨਵੀਂ ਸਕੀਮ ਹੈ ਜਿਹੜੀ ਐਨ ਐਲ ਐਮ ਉਹਨੂੰ ਪੱਕਾ ਦਿੰਦੇ ਨੇ ਨੈਸ਼ਨਲ ਲਾਈਫਸਟਾਕ ਮਿਸ਼ਨ ਉਸ ਦੇ ਵਿੱਚ ਜੇ ਕਿਸੇ फार्मर ਨੇ ਫੌਡਰ ਤੇ ਮੇਨ ਫੌਡਰ ਤੇ ਜੇ ਆਪਣਾ ਕੰਮ ਕਰਨਾ ਚਾਹੁੰਦਾ ਹੈ ਉਹਦੇ ਵਿੱਚ 50% ਸਬਸਿਡੀ ਹੈ ਵੱਧ ਤੋਂ ਵੱਧ 50 ਲੱਖ ਤੱਕ ਮਤਲਬ ਕਿਸੇ ਨੇ ਵੱਡਾ ਪ੍ਰੋਜੈਕਟ ਲਾਣਾ ਹੈਗਾ 1 ਜਾਂ 2 ਕਰੋੜ ਦਾ ਉਹਦੇ ਵਿੱਚ ਟਰੈਕਟਰ ਟਰਾਲੀ 2 ਤੋਂ ਲੈ ਕੇ 200 ਪਸ਼ੂਆਂ ਤੱਕ ਸ਼ੈੱਡ ਵੀ ਤੇ ਬੈਲਰ ਆਪਣੀ ਫੌਡਰ ਹਾਰਵੈਸਟਰ ਤੇ ਆ ਚੀਜ਼ਾਂ ਲੈ ਕੇ ਆਪਣਾ ਕੰਮ ਵਧੀਆ ਚਲਾ ਸਕਦਾ ਹੈ ਬਿਲਕੁਲ ਹਾਂਜੀ ਤੇ ਤੋਂ ਇਲਾਵਾ ਜਿਹੜਾ ਸਾਡਾ ਵਿਭਾਗ ਸਾਡੇ ਪੰਜਾਬ ਦੇ ਵਿੱਚ ਨੌ ਸੈਂਟਰ ਸਿੱਖਲਾਈ ਕੇਂਦਰ ਹੈ ਜਿੱਥੇ ਅਸੀਂ ਸਿੱਖਲਾਈਆਂ ਦੰਨੇ ਆ ਨੌਜਵਾਨਾਂ ਨੂੰ ਤੇ ਉਹ ਤੋਂ ਬਾਅਦ ਉਹ ਆਪਣਾ ਕੰਮ ਅੱਗੇ ਵਧੀਆ ਜੈ ਨੌਲੇਜ ਹੋ ਕੇ ਤਾਂ ਹੀ ਕੰਮ ਕਰ ਸਕਦਾ ਹੈ ਬਿਲਕੁਲ ਤੇ ਉਹ ਅਸੀਂ ਵਧੀਆ ਉਹਨਾਂ ਨੂੰ ਨੌਲੇਜ ਦੇ ਕੇ ਤੇ ਉਹਨਾਂ ਨੂੰ ਕੰਮ ਕਰਨ ਜੋਗੇ ਬਣਾ ਕੇ ਇਹਨਾਂ ਵਧੀਆ ਉਹ ਆਪਣਾ ਪਾਲਿਸ਼ ਕਰਕੇ ਭੇਜ ਦਿਓ ਤੇ ਉਮੀਦ ਹੈ ਵੀ ਪੰਜਾਬ ਦੇ ਨੌਜਵਾਨ ਡੇਰੀ ਵਿਕਾਸ ਵਿਭਾਗ ਨਾਲ ਜੁੜਨਗੇ ਤੇ ਬਾਹਰ ਦਾ ਰੁਝਾਨ ਘਟਾ ਕੇ ਇੱਥੇ ਹੀ ਆਪਣੇ ਕੰਮ ਕਰਨਗੇ ਧੰਨਵਾਦ ਜੀ ਸੋ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਕਿਵੇਂ ਅਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ ਹੈ ਜੋ ਵੀ ਅਸੀਂ ਕੰਮ ਕਰਨਾ ਉਸ ਦੀ ਟ੍ਰੇਨਿੰਗ ਉਸ ਦਾ ਬੇਸ ਜਿਹੜਾ ਹੁੰਦਾ ਉਹ ਕਿੰਨਾ ਕੁ ਜ਼ਰੂਰੀ ਹੁੰਦਾ ਹੈ ਕੋਈ ਵੀ ਧੰਦਾ ਹੈਗਾ ਚਾਹੇ ਅਸੀਂ ਮੱਛੀ ਫਾਰਮ ਹੋਵੇ ਚਾਹੇ ਡੇਰੀ ਫਾਰਮ ਹੋਣ ਚਾਹੋ ਖੇਤੀ ਨਾਲ ਜੁੜੇ ਜਿਵੇਂ ਅੱਜਕੱਲ ਦੇ ਕਈ ਨੌਜਵਾਨ ਇਨਡੋਰ ਵਿੱਚ ਵੀ ਖੇਤੀ ਕਰ ਰਹੇ ਨੇ ਹਰ ਇੱਕ ਚੀਜ਼ ਦੀ ਟ੍ਰੇਨਿੰਗ ਪ੍ਰੋਸੈਸ ਜ਼ਰੂਰ ਹੈਗਾ ਜਦੋਂ ਅਸੀਂ ਫੇਲ ਹੁੰਨੇ ਆ ਫਿਰ ਉਹ ਵੱਡੀ ਵੱਡੀ ਮжоਰਿਟੀ ਦੇ ਵਿੱਚ ਉਹ ਮੈਸੇਜ ਚਲਾ ਜਾਂਦਾ ਕਿ ਫਲਾਣਾ ਧੰਦਾ ਤਾਂ ਫੇਲ ਫੇਲ ਹੈਗਾ ਉਹ ਧੰਦੇ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਅਜਈਆਂ ਅਫਵਾਹਾਂ ਤੋਂ ਬਚੋ ਸਿੱਖੋ ਅਤੇ ਕਰੋ ਅਤੇ ਨੌਜਵਾਨਾਂ ਨੂੰ ਵੱਡਾ ਸਨੇਹਾ ਹੈ ਹੈਗਾ ਕਿਉਂਕਿ ਇੱਥੇ ਜੇਕਰ ਕਰੋਗੇ ਤੁਹਾਡੇ ਪੰਜਾਬ ਦਾ ਨਾਮ ਵੱਡਾ ਹੋਏਗਾ